ਮੈਂ ਤੁਹਾਨੂੰ ਪਹਿਲਾਂ ਵੀ ਵਾਰਨ ਕਰਿਆ ਸੀਗਾ ਕਿ ਆਪਣੇ ਅਕਾਊਂਟ ਤੋਂ ਗਲਤ ਫੋਟੋਆਂ, ਵੀਡੀਓ ਐਦਾਂ ਮਤਲਬ ਨਾ ਪਾਓ। ਮਤਲਬ ਤੁਸੀਂ ਆਪ ਤਾਂ ਬਾਹਰ ਬੈਠੇ ਹੋ, ਹਨਾ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਸ਼ਹੂਰ ਇੰਸਟਾਗ੍ਰਾਮ ਸਟਾਰ preet jatti ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਨੇ। ਲਗਾਤਾਰ ਇੰਸਟਾਗ੍ਰਾਮ ਪੇਜਾਂ ਵੱਲੋਂ ਉਹਨਾਂ ਦੀਆਂ ਬਲੂ ਵੀਡੀਓ ਵੀ ਲੀਕ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ preet jatti ਨੇ ਵੀਡੀਓ ਸਾਂਝੀ ਕਰਦਿਆਂ ਕਿਹਾ ਕਿ ਸਪੈਸ਼ਲ ਬਰੈਂਪਟਨ ਪੇਜ ਵਾਲਿਆਂ ਨੂੰ ਮੇਰੀ ਵਾਰਨਿੰਗ ਹੈ ਕਿ ਤੁਸੀਂ ਮੇਰੀਆਂ ਵੀਡੀਓਜ਼ ਐਡੀਟਿੰਗ ਕਰਕੇ ਗੱਲਾਂ ਨੂੰ ਵਧਾ ਚੜਾ ਕੇ ਲਿਖਦੇ ਹੋ, ਤੁਸੀਂ ਆਪਣੇ ਅਕਾਊਂਟ ਤੇ ਗਲਤ ਮੰਦੀਆਂ ਫੋਟੋਆਂ ਅਪਲੋਡ ਕਰਦੇ ਹੋ। ਦੋਸਤੋ, preet jatti ਦੀ ਇਹ ਗੱਲ ਜਾਇਜ਼ ਹੈ ਜਾਂ ਨਜਾਇਜ਼ ਹੈ, ਤੁਸੀਂ ਕਮੈਂਟ ਬਾਕਸ ਦੇ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਆਓ ਤੁਹਾਡੇ ਨਾਲ ਉਹਨਾਂ ਦੀ ਵੀਡੀਓ ਸਾਂਝੀ ਕਰਦੇ ਹਾਂ। ਜੇਕਰ ਸਾਡੇ ਚੈਨਲ ਤੇ ਨਵੇਂ ਹੋ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ।
ਮਤਲਬ ਨਾ ਪਾਓ। ਮਤਲਬ ਤੁਸੀਂ ਆਪ ਤਾਂ ਬਾਹਰ ਬੈਠੇ ਹੋ, ਹਨਾ, ਤੇ ਦੂਸਰਿਆਂ ਦੀਆਂ ਮਤਲਬ ਧੀਆਂ ਭੈਣਾਂ ਦੀ ਤੁਸੀਂ ਗਲਤ ਐਡਿਟ ਕਰ ਕਰਕੇ ਪੋਸਟਾਂ ਪਾ ਰਹੇ ਹੋ, ਸਪੈਸ਼ਲੀ ਓਨਲੀ ਬਰੈਂਪਟਨ ਵਾਲਿਆਂ ਵਾਸਤੇ, ਓਕੇ? ਜਿਨ੍ਹਾਂ ਦਾ ਅਕਾਊਂਟ ਆ, ਮੈਂ ਉਹਨਾਂ ਨੂੰ ਕਹਿ ਰਹੀ, ਮੈਂ ਪਹਿਲਾਂ ਵੀ ਕਿਹਾ ਸੀਗਾ, ਮੈਂ ਹੁਣ ਫੇਰ ਕਹਿ ਰਹੀ ਹਾਂ।